ਜਿਹੜਾ ਲੱਗ ਗਿਆ ਤਾਂ ਲੱਗ ਗਿਆ ਯਾਰ।
ਬੋਲਣਗੇ ਨਾਲ ਵਾਪਸ ਲਿਆਓ ਨਾਲ।
ਜੀ ਦੋਸਤੋ, ਧਨੌਲੇ ਮੇਲੇ ਤੇ ਰੌਲਾ ਚੱਲੀ ਜਾਂਦਾ ਸੀ ਦੋਸਤੋ, ਦੇਖ ਸਕਦੇ ਆ ਕੀ ਰੌਲਾ। ਤੁਹਾਨੂੰ ਬਾਈ ਉਹਨਾਂ ਨਾਲ ਗੱਲਬਾਤ ਵੀ ਕਰਾਈ ਆ ਦੋਸਤੋ। ਝੋਟਿਆਂ ਦੇ ਕੰਪੀਟੀਸ਼ਨ ਦੇ ਵਿੱਚ ਰੌਲਾ ਪੈ ਗਿਆ। ਪਹਿਲੇ ਨੰਬਰ ਤੇ ਜਿਹੜਾ ਝੋਟਾ ਚੱਲੀ ਜਾਂਦਾ ਉਹ ਅਰਜਨ ਕੁੰਗੜ ਦਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਦੋਸਤੋ, ਬਹੁਤ ਝੋਟੇ ਜਿਹੜੇ ਬਾਹਰੇ ਹੋ ਗਏ। ਜਿਹੜਾ ਸਾਹਮਣੇ ਬੁੱਲ ਹੈਗਾ, ਉਹਦਾ ਵੀ ਰੌਲਾ ਪੈ ਰਿਹਾ। ਇਹ ਦੂਜੇ ਨੰਬਰ ਤੇ ਆ, ਕਹਿੰਦੇ ਪਹਿਲੇ ਨੰਬਰ ਤੇ ਆ ਦੋਸਤੋ। ਤੇ ਪਹਿਲੇ ਨੰਬਰ ਤੇ ਅਰਜਨ ਕੁੰਗੜ ਦਾ ਜਿਹੜਾ ਬੁੱਲ ਚੱਲੀ ਜਾਂਦਾ ਦੋਸਤੋ, ਰੌਲਾ ਪੈ ਰਿਹਾ, ਹਜੇ ਭਖ ਰਿਹਾ ਮੈਚ। ਤੁਹਾਨੂੰ ਵੀਡੀਓ ਥੋੜੀ ਲੇਟ ਮਿਲੂਗੀ ਦੋਸਤੋ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਕੀ ਗੱਲਬਾਤ ਹੋਈ ਆ, ਆਜੋ ਦੇਖਦੇ ਆਂਗੇ। ਰੌਲਾ ਪੈ ਗਿਆ ਬਈ, ਰੌਲਾ ਪੈ ਗਿਆ ਧਨੌਲੇ ਮੇਲੇ ਦੇ ਉੱਤੇ, ਦੇਖ ਸਕਦੇ ਆ। ਆਜੋ ਗੱਲਬਾਤ ਕਰਾਉਂਦੇ ਆ ਕੀ ਗੱਲਬਾਤ ਹੋਈ ਹੈਗੀ। ਬਈ, ਕੀ ਗੱਲਬਾਤ ਹੋ ਗਈ ਹੁਣ?
ਗੱਲਬਾਤ ਵੀਰੇ ਕੁਛ ਨਹੀਂ ਵੀ ਉਹ ਆਪਦਾ ਦੂਜੇ ਨਾਲ ਪਹਿਲੇ ਨੰਬਰ ਤੇ ਕਰਦੇ ਸੀਗੇ, ਇਹ ਸਾਡੇ ਵਾਲਾ।
ਕੋਟੜਾ ਕਲਾਂ ਮੇਲੇ ਦੀ ਗੱਲ ਕਰਦਾ। ਉਹ ਕਹਿੰਦਾ ਜੀਭ ਨਹੀਂ ਚੈੱਕ ਕਰੀ। ਉਹਦੇ ਮੇਲੇ ਤੇ ਅਸੀਂ ਗਏ ਸੀ, ਆਹੀ ਝੋਟਾ ਸੀ, ਉੱਥੇ ਵੀ ਨਹੀਂ ਜੀਭ ਚੈੱਕ ਕਰੀ ਇਹਨਾਂ ਨੇ। ਉਹ ਕਹਿੰਦੇ ਜੀਭ ਨਹੀਂ ਚੈੱਕ ਕਰੀ, ਆਪਦੇ ਮੇਲੇ ਤੇ ਕਰੀ ਸੀ ਤੇ ਆਪਦਾ ਪਹਿਲੇ ਤੇ ਲਾਤਾ। ਹਰ ਵਾਰੀ ਉਹ ਸਾਡੇ ਨਾਲ ਆਉਂਦਾ ਮੇਲੇ ਤੇ, ਅੱਜ ਤੱਕ ਉਹ ਪਹਿਲੇ ਨੰਬਰ ਤੇ ਨਹੀਂ ਆਇਆ, ਛੇਵੇਂ ਸੱਤਵੇਂ ਤੇ ਰਿਹਾ। ਅੱਜ ਵੀ ਅੱਠਵੇਂ ਤੇ ਗਿਆ। ਕੋਟੜਾ ਕਲਾਂ ਪਹਿਲੇ ਤੇ ਕਿਵੇਂ ਆ ਗਿਆ ਉਹ? ਆਹੀ ਝੋਟਾ ਪਹਿਲੇ ਤੇ ਆਇਆ ਉੱਥੇ।
ਇਹ ਕਿੰਨਵੇਂ ਨੰਬਰ ਤੇ ਆਇਆ ਸੀ ਉੱਥੇ?
ਦੂਜੇ ਤੇ ਲਾਤਾ ਉਹਨਾਂ ਨੇ, ਆਪਦਾ ਪਹਿਲੇ ਤੇ ਲਵਾਤਾ।
ਠੀਕ ਹੈ।
ਅੱਜ ਆਪਦਾ ਉੱਥੇ, ਅੱਜ ਅੱਠਵੇਂ ਤੇ ਗਿਆ, ਅੱਜ ਵੀ ਪਹਿਲੇ ਤੇ। ਉੱਥੇ ਵੀ ਬੰਦਿਆਂ ਨੇ ਕਿਸੇ ਨੇ ਸੁਣੀ ਨਹੀਂ ਗੱਲ ਸਾਡੀ।
ਇਹ ਝੋਟਾ ਹਿੱਲਿਆ ਨਹੀਂ, ਸਾਰੇ ਝੋਟੇ ਹਿੱਲੇ ਨੇ, ਇਹ ਝੋਟਾ ਹਿੱਲਿਆ ਨਹੀਂ, ਪਹਿਲੇ ਤੇ ਖੜਾ ਰਿਹਾ। ਸਾਰੇ ਝੋਟੇ ਚੈੱਕ ਹੋਏ ਨੇ, ਇਹ ਝੋਟਾ ਚੈੱਕ ਹੀ ਨਹੀਂ ਹੋਇਆ ਚੱਜ ਨਾਲ।
ਤੇ ਹੁਣ ਵੀ ਰੌਲਾ ਪਾਉਂਦਾ ਹੀ ਜਾਣ ਕੇ ਕਿ ਜੀਭ ਚੈੱਕ ਕਰੋ ਲੈ, ਆਪਦੇ ਮੇਲੇ ਤੇ ਕਰੀ ਸੀ, ਅਸੀਂ ਉੱਥੇ ਹੀ ਸੀ। ਇਹ ਅਸੀਂ ਵੀ ਤੁਰੇ ਆਏ ਉੱਥੋਂ, ਇਹਨਾਂ ਨੇ ਰੌਲਾ ਨਹੀਂ ਪਾਇਆ। ਰੌਲਾ ਉੱਥੇ ਸਾਰੇ ਪਿੰਡਾਂ ਨੂੰ ਪਤਾ ਲੱਗ ਗਿਆ ਸੀ। ਵੱਡੇ ਛੋਟੇ ਦਾ ਝੋਟੇ ਦਾ ਵੀ ਫਰਕ ਪਤਾ ਲੈਣਾ, ਨਿੱਕਾ ਜਿਹਾ ਤਾਂ ਹੈਗਾ ਉਹ, ਲੱਤਾਂ ਜਿੱਡਾ ਨਹੀਂ ਹੁੰਦਾ ਜਿਹੜਾ ਝੋਟਾ ਹੈਗਾ।
ਹੁਣ ਸੰਤੁਸ਼ਟ ਹੋ ਤੁਸੀਂ ਰਿਜ਼ਲਟ ਤੋਂ?
ਅਸੀਂ ਹੁਣ ਸੰਤੁਸ਼ਟ ਹਾਂ। ਉਹ ਦਾਅ ਪਾ ਕੇ ਨਹੀਂ, ਮੇਰੀ ਗੱਲ ਸੁਣ, ਦੂਜੇ ਨੰਬਰ ਤੇ ਜਿਹੜਾ ਝੋਟਾ ਸੀ ਉਹ ਦਾਅ ਪਾ ਕੇ ਪਹਿਲੇ ਨੰਬਰ ਤੇ ਲਾ ਲਓ, ਤਾਂ ਅਸੀਂ ਦਾਅ ਪਾ ਲੈਣੇ, 20 ਬੰਦੇ ਅਸੀਂ ਇਕੱਠੇ ਕਰ ਲਿਆਉਣੇ।
ਠੀਕ ਹੈ।
ਇਹ ਕੀ ਗੱਲ ਬਣੀ? ਜਿਹੜੇ ਜੱਜ ਨੇ ਫੈਸਲਾ ਕਰਤਾ, ਅਸੀਂ ਵੀ ਉੱਥੇ ਦੂਜੇ ਨੰਬਰ ਤੇ ਸੀ, ਅਸੀਂ ਮੰਨ ਲਿਆ ਸੀ ਵੀ ਦੂਜੇ ਤੇ ਹੈਗਾ, ਚੱਲ ਕੋਈ ਗੱਲ ਨਹੀਂ।
ਠੀਕ ਹੈ।
ਵੀ ਹੁਣ ਅਸੀਂ ਉਹਨਾਂ ਨੂੰ ਕਰ ਰੌਲਾ ਪਾਣੇ ਦੀ।
ਅੱਜ ਫੈਸਲਾ ਸਹੀ ਦਿੱਤਾ?
ਅੱਜ ਜਮਾ ਪੂਰਾ ਫੈਸਲਾ ਸਹੀ ਹੈ ਬਈ, ਜਮਾ ਇੱਕ ਨੰਬਰ ਦਾ ਫੈਸਲਾ ਹੈਗਾ।
ਠੀਕ ਹੈ।
ਹਾਂ, ਜਮਾ A to Z, ਜਮਾ ਸੰਤੁਸ਼ਟ ਆ।
ਠੀਕ ਹੈ।
ਚਾਹੇ ਸਾਡੇ ਐਂਡ ਤੇ ਵੀ ਆ ਜਾਂਦਾ, ਜਿਹੜਾ ਇੱਕ ਵਾਰੀ ਫੈਸਲਾ ਦੇਤਾ ਉਹ ਫੈਸਲਾ ਅਟੱਲ ਆ, ਜਿਹੜੀ ਗੱਲ ਆ।
ਠੀਕ ਹੈ।
ਦਾਅ ਪਾ ਕੇ ਜਿਹੜੇ ਪਹਿਲੇ ਨੰਬਰ ਤੇ ਲਿਆਉਣ ਦਾ ਕੀ ਹੱਕ ਬਣਦਾ ਵੀ?
ਠੀਕ ਹੈ।
29 ਨੰਬਰ ਆ ਜੀ, 3 ਨੰਬਰ ਤੇ।
ਆਓ ਜੀ, ਫੇਰ ਚੱਲਦੇ ਆ।
ਤੋਂ 2 ਨੰਬਰ ਤੇ ਜਿਹੜਾ ਝੋਟਾ ਉਹਦਾ ਰੌਲਾ ਚੱਲੀ ਜਾਂਦਾ। ਪਹਿਲੇ ਨੰਬਰ ਦਾ ਤਾਂ ਹੋ ਗਿਆ ਐਲਾਨ, ਤੇ ਪਹਿਲੇ ਨੰਬਰ ਦਾ ਹੋ ਗਿਆ ਐਲਾਨ, ਦੂਜੇ ਨੰਬਰ ਤੇ ਜਿਹੜਾ ਰੌਲਾ ਚੱਲੀ ਜਾਂਦਾ ਉਹ ਹੁਣ ਦੇਖਦੇ ਆ ਕੀ ਰੌਲਾ, ਕੀ ਗੱਲਬਾਤ ਆ, ਤੁਹਾਨੂੰ ਦੱਸਾਂਗੇ। ਥੋੜਾ ਟੈਸਟੀਕਲਾਂ 'ਚ ਪ੍ਰੋਬਲਮ ਆ ਗਈ ਝੋਟੇ ਦੇ ਤੇ ਕਰੀ ਜਾਂਦੇ ਨੇ ਰੌਲਾ, ਦੇਖ ਸਕਦੇ ਆ ਤੁਹਾਨੂੰ, ਤੁਹਾਡੇ ਸਾਹਮਣੇ ਆ ਦੋਸਤੋ, ਕੀ ਗੱਲਬਾਤ ਬਣਦੀ ਆ ਦੇਖ ਸਕਦੇ ਹੋਗੇ। ਦੋਸਤੋ, ਪਹਿਲੇ ਨੰਬਰ ਦਾ ਝੋਟਾ ਗਾ ਇਹ, ਅਰਜਨ ਕੁੰਗੜ ਦਾ ਬਾਪ ਆ ਇਹਦਾ ਦੋਸਤੋ, ਅਰਜਨ ਕੁੰਗੜ ਬਾਪ ਆ ਇਹਦਾ, ਪਿੰਡ ਛੀਨੇ ਵਾਲਾ ਗਾ ਬਾਈ। ਪਹਿਲਾਂ ਇਹ ਕੋਟੜੇ ਮੇਲੇ ਤੇ ਦੂਜੇ ਨੰਬਰ ਤੇ ਰਿਹਾ ਗਾ ਤੇ ਅੱਜ ਜਿਹੜਾ ਫੈਸਲਾ ਹੋਇਆ ਬਹੁਤ ਸੰਤੁਸ਼ਟ ਫੈਸਲਾ ਹੋਇਆ ਗਾ। ਬਾਈ ਹੋਰਾਂ ਨੇ ਬਹੁਤ ਜਿਵੇਂ ਆਪਾਂ ਕਹਿੰਦੇ ਆਂਗੇ ਪੂਰਾ ਜ਼ੋਰ ਲਾਇਆ ਹੋਇਆ ਸੀ ਝੋਟੇ ਤੇ, ਪਰ 1 ਨੰਬਰ ਤੇ ਆਇਆ ਗਾ। ਕਿਵੇਂ ਲੱਗਦਾ ਜੀ ਫੈਸਲਾ ਅੱਜ?
एक नंबर, बहुत बढ़िया जी, बहुत बढ़िया जजमेंट।
सारी क्वालिटी सांड के अंदर जी।
ਠੀਕ ਹੈ।
हम भी अच्छे ब्रीडर हैं, अच्छी भैंसें रखते हैं, अच्छे कट्टे पलते हैं, लेकिन हम रिंग में तो लाए नहीं है कभी कट्टी और कट्टे।
ठीक है। ਠੀਕ ਹੈ।
लेकिन बहुत टॉप क्वालिटी का है।
ਪਹਿਲੇ ਨੰਬਰ ਤੇ ਫਸਟ ਹੈ। ਅਰਜਨ ਕੁੰਗੜੇ ਦਾ ਬਾਪ ਆਗਾ। ਤੇ ਦੋਸਤੋ ਦੇਖ ਸਕਦੇ ਹੋਗੇ, ਅਰਜਨ ਕੁੰਗੜ ਇਹਦਾ ਬਾਪ ਆ ਦੋਸਤੋ, ਦੇਖ ਸਕਦੇ ਹੋਗੇ।
ਬਿਲਕੁਲ। ਤੇ ਵੀਰੇ, ਫੋਟੋ ਉਤਾਰ ਦੇ ਹਮਾਰੀ ਨਾ, ਇਸ ਭਾਈ ਖਾਤਰ ਬੜੀ ਕਿਲਕੀ ਮਾਰੀ ਹੈ ਹਮਨੇ।
ਇੱਕ ਮਿੰਟ ਵੀਰੇ।
ਬਾਈ ਜੀ, ਫਾਰਮਰ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਵੀਰੇ, ਮਿਹਨਤ ਕਰੋ, ਸਿਫਾਰਸ਼ਾਂ ਨਾ ਲਓ।
ਠੀਕ ਹੈ।
ਤੇ ਅੱਜ ਮਿਹਨਤ ਦਾ ਫਲ ਦੋਸਤੋ ਬਾਈ ਪੂਰੇ।
ਵਧਾਈਆਂ ਬਾਈ। ਪਹਿਲੇ ਨੰਬਰ ਤੇ ਆਏ ਜੀ, ਪਿਓ ਪੱਖੋਂ ਅਰਜਨ ਕੁੰਗੜ ਹੈ।
ਵੇਟ ਵੀਰੇ।
ਖੁਸ਼ੀ ਦੀ ਗੱਲ ਇਹ ਹੈ ਜੀ, ਪਹਿਲੇ ਨੰਬਰ ਤੇ ਜਿਹੜਾ ਪੰਜਾਬ ਦਾ ਝੋਟਾ ਆਇਆ ਦੋਸਤੋ, ਖੁਸ਼ੀ ਦੀ ਗੱਲ ਇਹ ਆ, ਪਹਿਲੇ ਨੰਬਰ ਤੇ ਪੰਜਾਬ ਦਾ ਝੋਟਾ।
ਰਿੰਗ ਨੰਬਰ 1, ਮੋਹਰਾ ਨਸਲ ਵਾਲਾ ਜਿੱਧਰ ਮੁਕਾਬਲੇ ਚੱਲਦੇ ਆ, ਉਸ ਰਿੰਗ ਦੇ ਵਿੱਚ ਵੀਰੇ ਦੋ ਤੋਂ ਚਾਰ ਕਮੇਟੀ ਮੈਂਬਰ ਆਓ। ਜਾਨਵਰ ਬਹੁਤ ਹੈਂਡਲ ਕਰਨੇ ਔਖੇ ਹੋਏ ਪਏ ਆ, ਅਸੀਂ ਦੋਵੇਂ ਜਣੇ ਇੱਥੇ। ਵੀਰ ਬਣ ਕੇ ਇੱਥੇ ਆ ਕੇ ਲੱਗ ਲਗਾ ਕੇ ਮੁਕਾਬਲੇ ਭੁਗਤਾਈਏ, ਟਾਈਮ ਬੜਾ ਹੋਈ ਜਾਂਦਾ, ਮੁਕਾਬਲੇ ਬੜੇ ਪਏ ਆ।
ਓਕੇ ਵੀਰੇ।
ਚਲੋ ਜੀ, ਤੀਜੇ ਤੇ ਬੋਲੋ।
3 ਨੰਬਰ ਤੇ 229 ਨੰਬਰ, 3 ਨੰਬਰ, 229 ਨੰਬਰ।
ਸੰਤੁਸ਼ਟ ਹੋ ਬਾਈ, ਸੰਤੁਸ਼ਟ ਹੋ?
ਸੰਤੁਸ਼ਟ ਹਾਂ ਬਈ ਜਮਾ।
ਕਿਉਂ ਬਾਈ? ਠੀਕ ਹੈ ਜੀ, ਰਿਜ਼ਲਟ ਤੋਂ ਸੰਤੁਸ਼ਟ ਹੋ?
ये एक नंबर पे है संतुष्ट। सेक्रेटरी का जीरो झोटा, टेस्टिकल गलत है, क्यों अड़ रहा था वो?
ਠੀਕ ਹੈ।
एक नंबर का झोटा है, हम कहते हैं, हम भी ब्रीडर हैं।
ਠੀਕ ਹੈ।
अच्छी गठरियां पालते हैं, अच्छी भैंसें रखते हैं हरियाणा से। एक नंबर पे झोटा है।
ਰੌਲਾ ਕੀ ਪੈ ਗਿਆ ਤੀਗਾ?
वो सेक्रेटरी करता है, पूरा हरियाणा का मेला बेच के खा गया, यहाँ भी बिकवाना चाहता था।
ਠੀਕ ਹੈ।
एक नंबर पे झोटा, इसमें कोई कमी नहीं है।
ਧੱਕੇ ਨਾਲ ਲਿਆਉਣ ਨੂੰ ਫਿਰਦੇ ਸੀਗੇ ਉਹ ਝੋਟਾ।
एक नंबर पे, टॉप क्वालिटी।
ਠੀਕ ਹੈ। ਤੇ ਦੋਸਤੋ, ਜਿਹੜਾ ਪਹਿਲੇ ਨੰਬਰ ਤੇ ਰੌਲਾ ਚੱਲੀ ਜਾਂਦਾ ਸੀ, ਪਹਿਲੇ ਨੰਬਰ ਤੇ ਝੋਟਾ ਆਉਣ ਵਾਸਤੇ, ਤੇ ਉਹਦੇ ਟੈਸਟੀਕਲਾਂ 'ਚ ਫਰਕ ਸੀ ਦੋਸਤੋ, ਪਰ ਧੱਕਾ ਹੋ ਰਿਹਾ ਸੀਗਾ ਕਿਤੇ ਨਾ ਕਿਤੇ, ਪਰ ਫਿਰ ਵੀ ਦੂਜਾ ਨੰਬਰ ਆਇਆ ਬਾਈਆਂ ਦਾ ਝੋਟੇ ਤੇ ਦੂਜੇ ਨੰਬਰ ਆਇਆ ਦੋਸਤੋ। ਤੇ ਪਹਿਲਾ ਨੰਬਰ ਆਇਆ ਅਰਜਨ ਕੁੰਗੜ ਤੇ, ਜਿਹੜਾ ਕੋਟੜੇ ਕਲਾਂ ਮੇਲੇ ਦੇ ਵਿੱਚ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਰਿਹਾ ਝੋਟਾ, ਉਹ ਪਹਿਲੇ ਨੰਬਰ ਤੇ ਆਇਆ ਦੋਸਤੋ। ਤੇ ਅੱਜ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂ ਵੀ ਸੰਤੁਸ਼ਟ ਹੋ ਬਾਈ, ਅੱਜ ਸੰਤੁਸ਼ਟ ਹੋ ਹੈਂ? ਤੇ ਦੋਸਤੋ, ਦੇਖ ਸਕਦੇ ਹੋ ਬਾਈ ਹੋਰਾਂ ਦਾ ਪਹਿਲੇ ਨੰਬਰ ਤੇ ਝੋਟਾ ਆਇਆ ਅਰਜਨ ਕੁੰਗੜ ਦਾ ਹੈਗਾ ਇਹ ਦੋਸਤੋ। ਦੂਜੇ ਨੰਬਰ ਤੇ ਆਇਆ ਬਾਈ ਹੋਰਾਂ ਦਾ ਆਹ ਝੋਟਾ ਦੋਸਤੋ। ਤੇ ਤੀਜੇ ਨੰਬਰ ਤੇ ਪਿੰਡ ਚੀਮਿਆਂ ਤੋਂ, ਮੇਰੇ ਪਿੰਡ ਦੇ, ਮੇਰੇ ਏਰੀਏ ਦੇ ਝੋਟਾ ਤੀਜੇ ਨੰਬਰ ਤੇ ਆਇਆ ਹੈਗਾ ਦੋਸਤੋ।
ਇਹ ਜੀ ਤੀਜੇ ਨੰਬਰ ਤੇ ਵੀ ਆਇਆ ਹੈ, ਤੀਜੀ ਵਾਰ ਚੈਂਪੀਅਨ ਵੀ ਬਣਿਆ।
ਤੀਜੀ ਵਾਰ।
ਪਹਿਲੇ ਨੰਬਰ ਤੇ, ਹੁਣ ਤੀਜੇ ਨੰਬਰ।
ਤੀਜੇ ਨੰਬਰ ਤੇ। ਰਿਜ਼ਲਟ ਤੋਂ ਸੰਤੁਸ਼ਟ ਹੋ ਜੀ?
ਬਹੁਤ ਜ਼ਿਆਦਾ ਜੀ। ਇੱਕ ਮੈਂ ਹੋਰ ਕਹਿਣਾ ਚਾਹੁੰਦਾ ਕਮੇਟੀ ਨੂੰ, ਜਿਹੜਾ ਫੈਸਲਾ ਅਟੱਲ ਰੱਖਿਆ ਤੇ ਕੋਈ ਬੁੱਲ ਕੱਢ ਦਿੰਦੇ ਇੱਕ ਦਾ।
ਠੀਕ ਹੈ।
ਵੀ ਦਬਾਅ ਥੱਲੇ ਆ ਕੇ ਨਾ, ਜਿਹੜੇ ਇਹਨਾਂ ਨੇ ਦੋ ਨਹੀਂ ਕੀਤੇ, ਹੁਣ ਇਹਨਾਂ ਦੇ ਨਾਲ ਆ, ਨਹੀਂ ਮੁੜ ਕੇ ਧਨੌਲੇ ਦਾ ਰਾਹ ਨਹੀਂ ਦੇਖਣਾ।
ਠੀਕ ਹੈ। ਠੀਕ ਹੈ। ਅੱਜ ਸੰਤੁਸ਼ਟ ਹੋ ਪੂਰਾ? ਫੈਸਲਾ ਪੂਰਾ ਇੱਕ ਨੰਬਰ ਹੋਇਆਗਾ।
ਆਪਣਾ ਦੂਜਾ ਬੁੱਲ ਵੀ ਤੀਜੇ ਤੇ ਆ ਗਿਆ ਦੋ ਦਾ।
ਠੀਕ ਹੈ ਜੀ। ਚਲੋ ਬਾਕੀ ਆਪਾਂ ਪਿੰਡ ਜਾ ਕੇ ਬਾਈ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ, ਗੱਲਾਂ ਬਾਤਾਂ ਵੀ ਕਰਾਵਾਂਗੇ ਦੋਸਤੋ। ਦੇਖ ਸਕਦੇ ਹੋ ਬਿਊਟੀ ਤੁਸੀਂ ਚੈੱਕ ਕਰ ਲਓ। ਫਸਵੇਂ ਮੈਚ ਸੀਗੇ ਤੇ ਜਿਹੜਾ ਝੋਟਾ ਹੈ, ਤਿੰਨ ਨੰਬਰਾਂ ਤੇ ਤਿੰਨ ਝੋਟੇ ਆ ਗਏ ਨੇ ਦੋਸਤੋ। ਰਿਜ਼ਲਟ ਆ ਜਿਹੜਾ ਬਹੁਤ ਸ਼ਾਨਦਾਰ ਕੱਢਿਆ ਗਿਆ ਦੋਸਤੋ, ਰੌਲਾ ਬਹੁਤ ਪੈ ਗਿਆ ਤੀਗਾ। ਤੇ ਦੋਸਤੋ ਦੇਖ ਸਕਦੇ ਹੋਗੇ ਤਿੰਨੇ ਝੋਟੇ ਖੜੇ ਨੇ ਦੋਸਤੋ, ਪਹਿਲੇ ਨੰਬਰ ਤੇ ਤੇ ਦੂਜੇ ਨੰਬਰ ਤੇ ਤੇ ਤੀਜੇ ਨੰਬਰ ਤੇ। ਦੋਸਤੋ ਕੀ ਰੌਲਾ ਪਈ ਜਾਂਦਾ ਸੀਗਾ ਉਹ ਵੀ ਤੁਹਾਨੂੰ ਕਰਾਵਾਂਗੇ। ਬਾਈ ਜੀ, ਕਿੰਨੇ ਨੰਬਰ ਤੇ ਆ ਗਿਆ ਇਹ?
ਚੌਥੇ ਨੰਬਰ 'ਤੇ।
ਚੌਥੇ ਨੰਬਰ ਤੇ ਆਇਆ। ਕਿੱਥੋਂ ਆਏ ਹੋਗੇ?
ਹਰਿਆਣਾ, ਹਿਸਾਰ ਜ਼ਿਲ੍ਹਾ।
ਠੀਕ ਹੈ।
ਗੋਲੂ ਗਾਲਨ ਬੁੱਲ ਹੈ।
ਠੀਕ ਹੈ।
ਹਾਂ ਜੀ।
ਕੀ ਇਹਦਾ ਬਾਪ ਦਾ ਕੀ ਰਿਕਾਰਡ ਹੈਗਾ? ਬਾਪ ਪੱਖੋਂ ਕੀ ਰੱਖਦਾ?
ਬਾਪ ਅਰਜਨ ਕੁੰਗੜ ਹੈ।
ਠੀਕ ਹੈ। ਮਾਂ?
ਮਾਂ 23 ਕਿਲੋ 600 ਗ੍ਰਾਮ।
30 ਕਿਲੋ 600 ਗ੍ਰਾਮ।
23 ਕਿਲੋ 600 ਗ੍ਰਾਮ।
23 ਕਿਲੋ 600 ਗ੍ਰਾਮ। ਰਿਜ਼ਲਟ ਤੋਂ ਤੁਸੀਂ ਸੰਤੁਸ਼ਟ ਹੋ?
ਹਾਂ, ਸੰਤੁਸ਼ਟ ਹਾਂ।
ਪੂਰਾ ਰਿਜ਼ਲਟ ਤੋਂ?
ਹਾਂ, ਸੰਤੁਸ਼ਟ।
ਕੀ ਰੌਲਾ ਪੈ ਗਿਆ ਸੀਗਾ ਵੀ?
ਭਾਈ, ਉਹ ਤਾਂ ਉਹਨਾਂ ਜੱਜਾਂ ਨੇ ਬੇਰਾ, ਹਮਨੇ ਕੇ ਬੇਰਾ।
ਠੀਕ ਹੈ, ਤੁਸੀਂ ਸੰਤੁਸ਼ਟ ਹੋ?
ਹਾਂ, ਹਮ ਸੰਤੁਸ਼ਟ।
ਤੇ ਦੋਸਤੋ ਦੇਖ ਸਕਦੇ ਹੋ ਰਿਜ਼ਲਟ ਬਾਈ ਬਹੁਤ ਔਖਾ ਕੱਢਣਾ, ਬਹੁਤ ਔਖਾ ਹੋ ਗਿਆ ਅੱਜ, ਕਿਉਂਕਿ ਬਹੁਤ ਦਾਬ ਤੀਗੀ, ਪਰ ਰਿਜ਼ਲਟ ਆ ਜਿਹੜਾ ਉਹ ਇੱਕ ਨੰਬਰ ਆ ਗਿਆ। ਤੁਹਾਨੂੰ ਫੁੱਲ ਵੀਡੀਓ ਸ਼ੇਅਰ ਕਰਾਂਗੇ ਦੋਸਤੋ।
ਇੱਕ ਝੋਟੇ ਦੀ ਜੀਭ ਚੈੱਕ ਕਰੀ ਆ? ਕਰੀ ਇੱਕ ਦੀ ਜੀਭ ਪਿਆਜੀ ਆ ਕਿ ਕਾਲੀ ਆ? ਦੱਸੋ ਮੈਨੂੰ, ਦੱਸੋ, ਦੱਸੋ, ਇੱਕ ਦੀ ਜੀਭ ਚੈੱਕ ਕਰੀ ਆ? ਕਰੀ ਆ? ਹਾਂਜੀ, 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 ਦੱਸੋ। ਮੈਂ ਕਰੀ।
ਲੈ ਗਏ ਬਾਈ ਝੋਟੇ ਬਾਹਰੇ।
ਖਾਲੀ ਜਗ੍ਹਾ ਪਈ ਹੈ, ਜਿੱਧਰ ਪੋਸਟਰ ਲੱਗੇ ਹੋਏ ਆ, ਬੈਨਰ ਲੱਗੇ ਹੋਏ ਆ, ਉੱਧਰ ਬੰਨ੍ਹ ਲਓ ਉੱਧਰ ਜੀ।
ਰੌਲਾ ਪੈ ਗਿਆ ਬਾਈ, ਰੌਲਾ ਪੈ ਗਿਆ।
ਝੋਟੇ ਵਾਲੇ ਨਾਲ ਸਾਡਾ ਕੋਈ ਨਿੱਜੀ ਵਿਰੋਧ ਨਹੀਂ। ਜੇ ਕਿਸੇ ਨੂੰ ਐਂ ਲੱਗਦਾ ਵੀ ਆਪਦੇ ਝੋਟੇ ਦਾ ਮਾਰਾ ਬੋਲਦਾ, ਮੇਰਾ ਝੋਟਾ ਫੜ ਕੇ ਬਾਹਰ ਕੱਢ ਦਿਓ, ਮੇਰਾ ਝੋਟਾ ਫੜ ਕੇ ਬਾਹਰ ਕੱਢ ਦਿਓ। ਪਰ ਮੈਂ ਇੱਥੇ ਬਰੀਡਰ ਕਹਿਣਾ, ਜਦੋਂ ਮੁਕਾਬਲਾ ਸ਼ੁਰੂ ਹੋ ਜਾਂਦਾ ਹੈ, ਉਦੋਂ ਟੋਕਨ ਨੰਬਰ ਲਿਖਦੇ ਆ, ਉਦੋਂ ਟੋਕਨ ਨੰਬਰ ਲਿਖਦੇ ਆ। ਪਹਿਲਾਂ ਇਹਨਾਂ ਨੇ ਫੈਸਲਾ ਦੇ ਕੇ ਟੋਕਨ ਨੰਬਰ ਲਿਖਿਆ, ਫੈਸਲਾ ਦੇ ਕੇ ਟੋਕਨ ਨੰਬਰ ਲਿਖਿਆ, ਫੈਸਲਾ ਦੇ ਕੇ। ਉਸ ਤੋਂ ਬਾਅਦ ਕਿਸੇ ਦੀ ਜੀਭ ਨਹੀਂ ਚੈੱਕ ਕਰੀ, ਕਿਸੇ ਦਾ ਪੈਰ ਨਹੀਂ ਚੈੱਕ ਕਰੇ, ਫਿਰ ਕਾਹਦੀ ਭਾਈ ਬਰੀਡ ਤੇ ਕੰਮ ਕਰ ਰਹੇ ਅਸੀਂ? ਸਾਡਾ ਕਿਸੇ ਨਾਲ ਕੋਈ ਝੋਟੇ ਵਾਲੇ ਨਿੱਜੀ ਵਿਰੋਧ ਨਹੀਂ, ਪਰ ਕਾਰਨ ਕੀ ਹੈ ਨਾ?
ਗੱਲ ਜੱਜਾਂ ਦੇ ਕਰਦੇ ਆ।
ਜੱਜਾਂ ਤੋਂ ਗੱਲ ਕਰੋ।
ਤੂੰ ਕੌਣ ਹੁੰਦਾ ਉੱਧਰ ਲਵਾਉਣ ਵਾਲਾ ਉਹਨੂੰ?
ਮੈਂ ਨਹੀਂ ਲਵਾਇਆ।
ਕਿਵੇਂ ਲਵਾ ਫਿਰ ਤੂੰ? ਫਿਰ ਖੜੇ ਰਹਿਣ ਦੇ।
ਮੈਂ ਕਿਹੜਾ ਝੋਟਾ ਲਵਾਇਆ?
ਆ ਬੋਲ, ਜਿਹੜੇ ਮੈਂ ਬਾਹਰ ਕੱਢਿਆ ਪਹਿਲੇ ਰਿੰਗ ਚ। ਇੱਥੇ ਇਹਨੇ ਹਰਾਇਆ ਵੀ ਝੋਟੇ ਵਾਲਾ, ਉਹ ਹਰਾਇਆ ਸੀ ਪਿਛਲੇ ਸਾਲ।
ਉਹ ਬਾਹਰ
ਬਾਹਰ ਜਾਣਾ ਚਾਹੀਦਾ ਬਾਈ।
ਸੰਤੁਸ਼ਟ ਹੋ ਤੁਸੀਂ?
ਮੇਲਾ ਤੋਂ ਖੁਸ਼ ਆ ਤਾਂ ਮੇਲੇ ਤੇ।
ਪੂਰਾ ਪੂਰਾ, ਚੰਗਾ ਬਣਾ ਦਿਓ ਇੱਕ ਵਾਰੀ।
ਫਿਰ ਤਾੜੀ ਜੇ ਸਹੀ ਹੋ ਗਿਆ ਤਾਂ।
ਮੇਲਾ ਪੂਰਾ ਸਹੀ ਆ ਮੇਲਾ ਯਾਰ।
ਲੈ ਬਾਈ ਮਿੱਤਰੋ।
ਲੈ ਬਾਈ ਮਿੱਤਰੋ। ਉਹ ਆੜੀਆਂ ਗਰਾਰੀਆਂ ਦੇ ਨਾ, ਆਹ ਗਰਾਰੀ ਅੜੀ ਹੋਈ ਹੈਗੀ, ਇਹ ਤੁਹਾਨੂੰ ਵੀਡੀਓ ਦੇਵਾਂਗੇ। ਤੁਸੀਂ ਬੜੀ ਗਹਿਰੀ ਅੱਖ ਰੱਖੀ ਬਾਈ।
ਅਸੀਂ ਪੂਰੀ ਲੈ
ਓਏ ਟੈਕਟੀਕਲ ਚ ਵੀ ਨੁਕਸ ਆ ਤੇ ਖੁਰਾਂ ਚ ਵੀ ਆ, ਸਾਰੇ ਕਾਸੇ ਚ ਆ।
ਅੱਛਾ।
ਠੀਕ ਆ, ਉਹ ਹੁਣ ਧੱਕੇ ਨਾਲ ਕਹਿ ਕਰੇ ਕਹਿ ਉਹਨੂੰ ਐ ਅੱਗੇ ਪਿੱਛੇ ਕਰ ਰਿਹਾ, ਸਾਰੇ ਸਾਹਣ ਖੜੇ ਨੇ, ਉਹ ਇਸ਼ਾਰਾ ਕਰ ਰਿਹਾ ਆਪਦੇ ਬੰਦਿਆਂ ਨੂੰ, ਘੂਰ ਰਿਹਾ ਵੀ ਅੱਗੇ ਕਰ, ਪਿੱਛੇ ਕਰ, ਅੱਗੇ ਕਿਉਂ ਕਰ ਰਿਹਾ?
ਠੀਕ ਹੈ।
ਸਾਰੇ ਸਾਹਣ ਖੜੇ ਟਿਕੇ ਐਨ, ਜੇ ਨੁਕਸ ਤਾਂ ਹੀ ਕਰ ਰਿਹਾ, ਧੱਕੇ ਨਾਲ ਕਹਿੰਦਾ।
ਟੈਸਟੀਕਲ 'ਚ ਫਰਕ ਦੀ।
ਹਾਂਜੀ, ਪਹਿਲੇ ਆ ਦੇਖ ਲਾ, ਆ ਲੈ ਗਿਆ ਲੈ।
ਹੁਣ ਵੀ ਜਾ ਕੇ ਦੇਖ ਲਓ ਬਾਈ, ਉਹਨਾਂ ਕੋਲੇ ਬੰਦਾ ਪਿੱਛੇ ਸਾਹਣ ਦੇ ਖੜਾ, ਅੱਖਾਂ ਨਾਲ ਮੂਹਰਲੇ ਬੰਦੇ ਨੂੰ ਸਮਝਾਊਗਾ।
ਜੋ 10 ਮਿੰਟ
ਹਾਂ, ਜਾ ਕੇ ਚੈੱਕ ਕਰ ਲਓ।
ਤੁਸੀਂ ਨੋਟ ਕਰ ਲਿਆ?
ਆਏ ਨੇ।
ਆਹ ਨੋਟ ਕਰ ਲਿਆ ਬਾਈ ਬਾਹਰੋਂ ਵੀ ਇਹਨਾਂ ਨੇ।
ਬਰਾੜ ਨੇ ਮੰਨਿਆਗਾ, ਬਰਾੜ ਬਾਹਰ ਵਗ ਗਿਆ, ਮੰਨ ਕੇ ਵਗ ਗਈ, ਮੈਂ ਹਾਰ ਗਿਆ, ਠੀਕ ਆ। ਮੰਨਣ ਜੱਜ ਸਾਹਿਬਾਂ ਦੀ ਗੱਲ ਮੰਨਣ।